ਇੰਟਰਨੈਸ਼ਨਲ ਸਕੂਲ ਦੇ ਵਿੱਚ ਐਨੂਅਲ ਡੇ ਪ੍ਰੋਗਰਾਮ ਇਹਨਾਂ ਦੇ ਵੱਲੋਂ ਕੀਤਾ ਗਿਆ ਤੇ ਮੈਨੂੰ ਬਹੁਤ ਖੁਸ਼ੀ ਦੀ ਗੱਲ ਹੈ ਕਿ ਮੈਨੂੰ ਇਹਨਾਂ ਨੇ ਐਜ਼ ਏ ਮੁੱਖ ਮਹਿਮਾਨ ਬੁਲਾਇਆ ਹੈ। ਸੋ ਇੱਥੇ ਇਹਨਾਂ ਦੀ ਪਰਫਾਰਮੈਂਸ ਦੇਖ ਕੇ ਬਹੁਤ ਹੀ ਜ਼ਿਆਦਾ ਮੈਨੂੰ ਗਰਵ ਮਹਿਸੂਸ ਹੋ ਰਿਹਾ, ਜਿਸ ਤਰ੍ਹਾਂ ਇਹਨਾਂ ਦੇ ਬੱਚਿਆਂ ਦੀਆਂ ਜਿਹੜੀਆਂ ਅਚੀਵਮੈਂਟਸ ਨੇ ਸਪੋਰਟਸ ਦੇ ਵਿੱਚ ਨੈਸ਼ਨਲ ਲੈਵਲ ਤੇ, ਸਟੇਟ ਲੈਵਲ ਤੇ, ਉਹ ਇੱਕ ਬਹੁਤ ਹੀ ਸ਼ਲਾਘਾਯੋਗ ਕੰਮ ਹੈ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਇਹੋ ਜਿਹੀ ਇੰਸਟੀਚਿਊਸ਼ਨ ਹੈ ਜਿਹੜੇ ਬੱਚਿਆਂ ਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਹੈਗੀ ਹੈ ਭਾਵਨਾ ਪੈਦਾ ਕਰ ਰਹੇ ਨੇ। ਤੇ ਉਸ ਤੋਂ ਇਲਾਵਾ ਇਹਨਾਂ ਦੇ ਕਾਫੀ ਬੱਚਿਆਂ ਨੇ ਜਿਹੜੀਆਂ ਅਚੀਵਮੈਂਟਸ ਜਿਹੜੀਆਂ ਅਕੈਡਮਿਕ ਫੀਲਡ ਦੇ ਵਿੱਚ ਵੀ ਹਾਸਿਲ ਕੀਤੀਆਂ ਨੇ, ਉਹ ਵੀ ਬਹੁਤ ਜ਼ਿਆਦਾ ਸ਼ਲਾਘਾਯੋਗ ਹੈ। ਮੈਂ ਜਿਹੜਾ ਹੈਗਾ ਇਹਨਾਂ ਸਾਰਿਆਂ ਨੂੰ, ਇਹਨਾਂ ਦੀ ਟੀਮ ਨੂੰ, ਮੈਨੇਜਮੈਂਟ ਨੂੰ, ਸਾਰਿਆਂ ਬੱਚਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾ ਦਿੰਦਾ ਤੇ ਵਧਾਈ ਦਿੰਦਾ ਤੇ ਨਾਲ ਦੇ ਨਾਲ ਆਸ ਕਰਦਾ ਕਿ ਇਸੇ ਤਰ੍ਹਾਂ ਇਹ ਸਕੂਲ ਜਿਹੜਾ ਹੈਗਾ ਸਾਡੇ ਸ਼ਹਿਰ ਦਾ ਤੇ ਸਾਡੇ ਸਟੇਟ ਦਾ ਨਾਂ ਜਿਹੜਾ ਹੈ ਉੱਚਾ ਕਰਦੇ ਰਹਿਣ।
ਸਰ, ਇੱਕ ਮਾਣ ਵਾਲੀ ਗੱਲ ਸੀ, ਜਿਹੜੇ ਬੱਚੇ ਪੜ੍ਹ ਕੇ ਗਏ ਉਹ ਅੱਜ ਅਫਸਰ ਲੱਗੇ ਤੇ ਇੱਥੇ ਆ ਕੇ ਬੋਲਦੇ ਪਏ ਸਟੇਜ ਤੇ। ਇਹ ਇੱਕ ਉਦਾਹਰਨ ਕਿੱਦਾਂ ਲੱਗਦੀ ਹੈ?
ਇਹ ਬਹੁਤ ਹੀ ਅੱਛਾ ਲੱਗਦਾ। ਦੇਖੋ, ਜਦੋਂ ਤੁਸੀਂ ਕਿਸੇ ਇੰਸਟੀਚਿਊਸ਼ਨ ਤੋਂ ਪੜ੍ਹ ਕੇ ਜਾਂਦੇ ਹੋ ਜਾਂ ਕਿਸੇ ਨਾਲ ਐਸੋਸੀਏਟ ਹੁੰਦੇ ਹੋ, ਤਾਂ ਉਸ ਤੋਂ ਬਾਅਦ ਤੁਹਾਨੂੰ ਉਸ ਤੇ ਤੁਸੀਂ ਕਿਤੇ ਸਿਖਰ ਤੇ ਪਹੁੰਚਦੇ ਹੋ ਜਾਂ ਤੁਸੀਂ ਆਪਣਾ ਮੁਕਾਮ ਹਾਸਿਲ ਕਰਦੇ ਹੋ, ਤੇ ਉਸ ਤੋਂ ਬਾਅਦ ਤੁਹਾਨੂੰ ਉੱਥੇ ਬੁਲਾਇਆ ਜਾਂਦਾ, ਇੱਕ ਬਹੁਤ ਹੀ ਮਾਣ ਵਾਲੀ ਗੱਲ ਹੁੰਦੀ ਹੈ। ਉਹਦੇ ਨਾਲ ਨਾਲ ਜਿਹੜੇ ਬਾਕੀ ਬੱਚੇ ਪੜ੍ਹਦੇ ਨੇ, ਇਸ ਵੇਲੇ ਪੜ੍ਹਦੇ ਨੇ, ਉਹਨਾਂ ਲਈ ਮੋਟੀਵੇਸ਼ਨ ਦਾ ਵੀ ਇਹ ਕੰਮ ਕਰਦੀ ਹੈ। ਸੋ ਇਹ ਬਹੁਤ ਹੀ ਅੱਛੀ ਗੱਲ ਹੈ ਕਿ ਇਹਨਾਂ ਸਾਰਿਆਂ ਨੂੰ, ਉਹਨਾਂ ਬੱਚਿਆਂ ਨੂੰ ਬੁਲਾਇਆ ਹੈ ਤੇ ਉਹਨਾਂ ਨੂੰ ਸਟੇਜ ਤੇ ਬੋਲਣ ਦਾ ਮੌਕਾ ਦਿੱਤਾ।
ਕੀ ਕਹਿਣਾ ਚਾਹੁੰਦੇ ਹੋ ਮੈਸੇਜ ਲਾਸਟ ਤੇ, ਕਿਉਂਕਿ ਐਗਜ਼ਾਮ ਦੇ ਦਿਨ ਆ, ਹੁਣ ਅੱਗੇ ਐਗਜ਼ਾਮ ਦੇ ਦਿਨ ਆ, ਤੇ ਪ੍ਰਸ਼ਾਸਨ ਦੇ ਤੌਰ ਤੇ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਤੇ ਇਹਨਾਂ ਸਾਰਿਆਂ ਨੂੰ ਸ਼ੁਭਕਾਮਨਾ ਦੇਵਾਂਗਾ ਬੱਚਿਆਂ ਨੂੰ ਕਿ ਦੇਖੋ, ਐਗਜ਼ਾਮ ਜਿਹੜੇ ਹੁੰਦੇ ਨੇ, ਸਾਡਾ ਅਲਟੀਮੇਟ ਜਿਹੜਾ ਹੈਗਾ ਨਿਸ਼ਚੈ ਹੁੰਦਾ ਹੈ ਸਾਡਾ, ਤੇ ਉਹਦੇ ਲਈ ਜਿਹੜਾ ਹੈਗਾ ਸਾਰਿਆਂ ਨੂੰ, ਬੱਚਿਆਂ ਨੂੰ, ਪੇਰੈਂਟਸ ਨੂੰ, ਟੀਚਰਸ ਨੂੰ ਮੈਂ ਸ਼ੁਭਕਾਮਨਾ ਦਿੰਦਾ ਤੇ ਆਸ ਕਰਦਾ ਕਿ ਸਾਰੇ ਹੀ ਜਿਹੜੇ ਫਲਾਈਂਗ ਕਲਰਸ ਦੇ ਨਾਲ ਇਹ ਆਉਣਗੇ।
ਅੱਜ ਜੀ ਟੀਸੀ ਇੰਟਰਨੈਸ਼ਨਲ ਸਕੂਲ ਵਾਲੇ ਪਾਸਿਓਂ ਐਨੂਅਲ ਡੇ ਫੰਕਸ਼ਨ ਮਨਾਇਆ ਗਿਆ ਹੈ ਤੇ ਇਹਨਾਂ ਦਾ ਨਾਮ ਤੇ ਪਹਿਲਾਂ ਹੀ ਗੁਰਦਾਸਪੁਰ ਵਿੱਚ ਕਾਫੀ ਪ੍ਰਸ਼ਾਸਨਿਕ ਤਾਂ ਚੰਗੇ ਸਕੂਲਾਂ 'ਚ ਗਿਣਿਆ ਜਾਂਦਾ, ਪਰ ਇੱਥੇ ਆ ਕੇ ਪਤਾ ਲੱਗਾ ਕਿ ਇਹਨਾਂ ਸਟੇਟ ਲੈਵਲ ਤੇ, ਨੈਸ਼ਨਲ ਲੈਵਲ ਤੇ, ਤੇ ਏਡੀਸੀ ਸਰ ਵੀ ਜਿਸ ਤਰ੍ਹਾਂ ਕਹਿ ਰਹੇ ਨੇ ਕਿ ਇਹਨਾਂ ਦੇ ਬੱਚਿਆਂ ਦੇ ਜਿਹੜੇ ਸਟੇਟ ਲੈਵਲ ਤੇ ਨੈਸ਼ਨਲ ਲੈਵਲ ਤੇ ਜੋ ਪ੍ਰਾਈਜ਼ਿਸ ਲਾਏ ਨੇ, not only ਆਪਣੇ ਐਥਲੈਟਿਕਸ ਔਰ ਸਪੋਰਟਸ ਵਿੱਚ, ਇਹਨਾਂ ਦੀ ਜਿਹੜੀਆਂ ਐਜੂਕੇਸ਼ਨ ਅਚੀਵਮੈਂਟਸ ਨੇ ਉਹ ਵੀ ਬਹੁਤ ਜਿਹੜੀਆਂ ਨੇ ਗਾਂਹ ਵਧੂ ਨੇ। ਤੇ ਅਸੀਂ ਇਹਨਾਂ ਨੂੰ ਸ਼ੁਭਕਾਮਨਾਵਾਂ ਦਿੰਦੇ ਹੋਏ ਬੈਸਟ ਵਿਸ਼ ਕਹਿੰਦੇ ਹਾਂ ਕਿ ਅੱਗੇ ਜੋ ਆ ਰਹੇ ਐਗਜ਼ਾਮਸ ਨੇ, ਉਹਨਾਂ ਵਿੱਚ ਹੀ ਬੱਚੇ ਜਿਹੜੇ ਨੇ ਗਾਂਹ ਵੱਧ ਕੇ ਹਿੱਸਾ ਲੈਣਗੇ ਤੇ ਚੰਗੇ ਨੰਬਰ ਪ੍ਰਾਪਤ ਕਰਨਗੇ। Thank you.
Chief guest ਸਾਹਿਬ ਵੀ ਆਏ ਆ ਔਰ ਉਹ ਬੱਚੇ ਅੱਜ ਦੇਖੇ ਆ ਜਿਨ੍ਹਾਂ ਨੇ ਇਸ ਸਕੂਲ ਤੋਂ ਪੜ੍ਹ ਕੇ ਅੱਜ ਮਹਾਰਤ ਹਾਸਲ ਕੀਤੀ ਆ।
ਸਰ, ਪਹਿਲਾਂ ਤਾਂ ਮੈਂ ਏਡੀਸੀ ਸਾਹਿਬ ਦਾ, ਸਿੰਦਰ ਸਿੰਘ ਜੀ ਦਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣੇ ਟਾਈਮ ਕੱਢ ਕੇ ਸਕੂਲ ਦੇ ਫੰਕਸ਼ਨ ਤੇ ਚੀਫ ਗੈਸਟ ਦਾ ਸੱਦਾ ਸਾਡਾ ਕੀਤਾ। ਇਸ ਕਰਕੇ ਮੈਂ
ਕੀ ਸੋਚ ਕੇ ਬੱਚਿਆਂ ਨੂੰ ਇਸ ਤਰ੍ਹਾਂ ਦੇ ਪ੍ਰੋਗਰਾਮ ਦਿੱਤੇ ਜਾਂਦੇ ਨੇ, ਬੱਚੇ ਬੱਚੇ ਆਏ ਨੇ, ਉਹ ਦੱਸੋ ਕੀ
ਤੇਰੇ ਨਾਲ ਦਿਲ ਲਾ ਲਿਆ, ਤੇਰੇ ਸ਼ਹਿਰ ਨਾਲ ਲਾਈਆਂ ਨੇ ਗਰਾਰੀਆਂ।
ਸਾਡੇ ਕਾਫੀ ਬੱਚੇ ਕਾਫੀ ਆਫੀਸਰ ਬਣੇ ਦੇ ਨੇ, ਕੋਈ ਡਾਕਟਰ, ਇੰਜੀਨੀਅਰ, ਇੱਥੋਂ ਦੇ ਐਡਵੋਕੇਟ ਸਾਰੇ ਬਣੇ ਦੇ ਨੇ।
ਅੱਗ ਲਾਈਫ ਦੇਖ ਜੱਟ ਦੀ, ਸਾਹ ਦਾ ਵਸਾਹ ਕੋਈ ਨਾ। ਨੀ ਤੂੰ ਲੋਂਗ ਟਾਈਮ ਮੰਗਦੀ ਏ ਯਾਰੀਆਂ, ਅੱਗ ਲਾਈਫ ਦੇਖ ਜੱਟ ਦੀ, ਸਾਹ ਦਾ ਵਸਾਹ ਕੋਈ ਨਾ।
ਉਹ ਆਉਂਦੇ, ਸਾਡੇ ਕੋਲ ਆਉਂਦੇ ਨੇ ਤੇ ਆਣ ਕੇ ਆਪਣੀ ਦੱਸ ਕੇ ਜਾਂਦੇ ਆ ਕਿ ਅਸੀਂ ਕੀਤਾ ਸਕੂਲ ਲਈ।
ਨੀ ਤੂੰ ਲੋਂਗ ਟਾਈਮ ਮੰਗਦੀ ਏ ਯਾਰੀਆਂ, ਅੱਗ ਲਾਈਫ ਦੇਖ ਜੱਟ ਦੀ, ਨੀ ਅੱਗ ਲਾਈਫ ਦੇਖ ਜੱਟ ਦੀ।
ਸਕੂਲ ਲਈ ਬਾਅਦ 'ਚ ਵੀ ਅੱਗੇ ਜਾ ਕੇ ਕਿਤੇ ਵੀ ਆਫਿਸ ਦੇ ਵਿੱਚ ਜਾ ਕੇ ਜਾਂ ਕਿਤੇ ਵੀ ਵਧੀਆ ਕੰਮ ਕਰ ਰਹੇ ਨੇ।
ਇੱਕ ਲਾਸਟ ਤੇ ਆ ਕਿ ਸਕੂਲ
ਸਰ, ਗੁਰਦਾਸਪੁਰ ਦੇ ਵਿੱਚ ਗਰਲਜ਼ ਸਕੂਲ ਕੋਈ ਵੀ ਇਸ ਵੇਲੇ ਨਹੀਂ ਹੈਗੇ। ਅਸੀਂ ਟੀਸੀ ਐਜੂਕੇਸ਼ਨ ਸੁਸਾਇਟੀ ਨੇ ਇਸ ਸਾਲ ਤੋਂ ਅਸੀਂ ਗਰਲਜ਼ ਸਕੂਲ ਸਟਾਰਟ ਕਰ ਰਹੇ ਹਾਂ। ਵੱਖਰੀ ਬਿਲਡਿੰਗ, ਵੱਖਰਾ ਸਾਊਂਡ ਸਟਾਰਟ ਕਰ ਰਹੇ ਹਾਂ, ਖਾਸ ਗਰਲਜ਼ ਸਕੂਲ।
ਲੱਟ ਦਾ ਕੋਬਰਾ ਗਿਰਦਾ ਨੀ ਮੇਰੇ ਪਿੰਡ।
ਐਡਮਿਸ਼ਨ ਦੀ।
ਹਾਂ, ਐਡਮਿਸ਼ਨ ਖੁੱਲ੍ਹ।
Thank you.
Sir.